ਕੱਲ੍ਹ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੀ ਪੇਸ਼ੀ ਹੋਈ, ਉਸ ਤੋਂ ਬਾਅਦ ਉਹਨਾਂ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਬਾਅਦ ਵਿੱਚ ਜਿਹੜੇ Bikram Majithia ਦੇ ਵਕੀਲ ਸੀ, ਉਹਨਾਂ ਵੱਲੋਂ ਮੀਡੀਆ ਦੇ ਸਾਹਮਣੇ ਤੱਥ ਵੀ ਰੱਖੇ ਗਏ, ਲੇਕਿਨ ਉਹਨਾਂ ਸਾਰੇ ਤੱਥਾਂ ਉੱਤੇ ਪਾਣੀ ਪੈ ਗਿਆ ਹੈ, ਕਿਉਂਕਿ ਜਿਹੜੇ ਤੱਥ, ਜਿਹੜੇ ਸਬੂਤ ਵਿਜੀਲੈਂਸ ਵੱਲੋਂ ਇਕੱਠੇ ਕੀਤੇ ਗਏ ਨੇ, ਪਹਿਲਾਂ 7 ਦਿਨ ਦਾ ਰਿਮਾਂਡ ਸੀ, ਫਿਰ 4 ਦਿਨ ਦਾ, ਯਾਨੀ ਕਿ 11 ਦਿਨਾਂ ਦੇ ਵਿੱਚ ਜਿਹੜੇ ਸਬੂਤ ਮਿਲੇ ਨੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ, ਉਹਦੇ ਵਿੱਚ ਬੜੇ ਵੱਡੇ ਖੁਲਾਸੇ ਹੋਣਗੇ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਨੇ, ਉਹਨਾਂ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ ਕਿ ਜੇਕਰ ਵਿਜੀਲੈਂਸ ਵਿਭਾਗ ਦੇ ਕੋਲ ਤੱਥ ਨੇ ਤਾਂ ਫਿਰ ਉਹਨਾਂ ਨੇ ਅਦਾਲਤ ਵਿੱਚ ਪੇਸ਼ ਕਿਉਂ ਨਹੀਂ ਕੀਤੇ? ਈਵਨ ਦੋ ਕੱਲਾ Bikramjit Singh Majithia ਦੀ ਦੁੱਖ ਦੀ ਘੜੀ ਨਹੀਂ ਆਵੇਗੀ, ਗਿਨੀਵ ਕੌਰ ਮਜੀਠੀਆ ਵੀ ਇਸ ਦੇ ਵਿੱਚ ਇਨਵੋਲਵ ਨੇ, ਕਿਉਂਕਿ ਜਿਹੜੀ ਗ੍ਰੀਨ ਐਵੇਨਿਊ ਕਲੋਨੀ ਕੱਟੀ ਗਈ ਹੈ, ਜਿਹੜੇ ਖੁਲਾਸੇ ਕੀਤੇ ਨੇ ਸਰਕਾਰੀ ਵਕੀਲ ਨੇ, ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਕੀਲ ਹੈ, ਉਹਨਾਂ ਨੇ ਕਿਹਾ ਕਿ 25% ਸ਼ੇਅਰ ਹੋਲਡਰ ਹੈ ਅਤੇ ਕਰੋੜਾਂ ਰੁਪਏ ਦੇ ਵਿੱਚ ਉਹ ਕਲੋਨੀ ਕੱਟੀ ਗਈ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ ਕੋਸ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਭਾਈ ਸਾਡੇ ਨਾਲ ਧੱਕਾ ਹੋਇਆ ਹੈ, ਸ਼੍ਰੋਮਣੀ ਅਕਾਲੀ ਦਲ ਵਾਲਿਆਂ ਵਾਸਤੇ ਐਮਰਜੈਂਸੀ ਵਾਲੇ ਹਾਲਾਤ ਬਣੇ ਹੋਏ ਨੇ। ਹਾਲਾਂਕਿ ਇੰਨਾ ਕੁ ਤਾਂ ਹੱਲਾਸ਼ੇਰੀ ਹੁੰਦੀ ਹੈ ਜਦੋਂ ਕਿਸੇ ਦੀ ਜ਼ਮਾਨਤ ਹੁੰਦੀ ਹੈ ਜਾਂ ਕੋਈ ਵੱਡਾ ਆਗੂ ਜੇਲ੍ਹ ਦੇ ਵਿੱਚ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਸ ਦੀਆਂ ਅਤੇ ਦੂਸਰੇ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ ਦੀਆਂ ਵੀ ਮੁਸ਼ਕਲਾਂ ਵਧਣਗੀਆਂ। ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹੁਣ ਫਿਰ ਦੁਬਾਰਾ ਸੰਮਣ ਭੇਜੇ ਜਾਣਗੇ। ਉਹ ਗਿਨੀਵ ਕੌਰ ਮਜੀਠੀਆ ਵੀ, ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ, ਇਸ ਤੋਂ ਇਲਾਵਾ ਹੋਰ ਜਿਹੜੇ Bikramjit Singh Majithia ਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਵੀ ਸੰਮਣ ਕਿਸੇ ਵੀ ਸਮੇਂ ਭੇਜੇ ਜਾ ਸਕਦੇ ਨੇ ਅਦਾਲਤ ਵੱਲੋਂ ਪਲੱਸ ਵਿਜੀਲੈਂਸ ਵੱਲੋਂ, ਕਿਉਂਕਿ ਵਿਜੀਲੈਂਸ ਵਾਰ-ਵਾਰ ਇਹਨਾਂ ਗੱਲਾਂ ਦਾ ਦਾਅਵਾ ਕਰ ਰਹੀ ਹੈ ਕਿ 11 ਦਿਨਾਂ ਦੇ ਵਿੱਚ ਜੋ ਕੁਝ ਵੀ ਸਾਨੂੰ ਮਟੀਰੀਅਲ, ਤੱਥ, ਠੋਸ ਸਬੂਤ ਮਿਲੇ ਨੇ, ਉਹ ਅਸੀਂ ਫਾਈਲ ਦੇ ਵਿੱਚ ਜਿਹੜੇ ਨੋਟ ਕਰ ਲਏ ਨੇ, ਇੱਕ ਇੱਕ ਕਰਕੇ ਖੁਲਾਸੇ ਕਰਾਂਗੇ। ਹਾਲਾਂਕਿ ਰੱਜ ਕੇ ਰੌਲਾ ਪਾਇਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕਿ Bikram Majithia ਨਿਰਦੋਸ਼ ਨੇ, ਇਹਨਾਂ ਉੱਤੇ ਕਾਰਵਾਈ ਨਹੀਂ ਹੋਣੀ ਚਾਹੀਦੀ, ਇਹ ਬਦਲਾਖੋਰੀ ਦੀ ਰਾਜਨੀਤੀ ਕੀਤੀ ਗਈ ਹੈ। ਇੱਧਰ ਪੰਜਾਬ ਦੇ ਹਰ ਸੱਥ ਦੇ ਵਿੱਚ ਮਜੀਠੀਆ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਹੋ ਰਹੀ ਹੈ। ਜੇ ਗੱਲ ਕਰੀਏ ਅਸੀਂ ਹਵਾਲਿਆਂ ਦੀ, ਗੱਲ ਕਰੀਏ ਪੰਜਾਬ ਦੇ ਲੋਕਾਂ ਦੀ ਆਵਾਜ਼ ਦੀ, ਤੇ ਪੰਜਾਬ ਦੇ ਲੋਕ ਤਾਂ ਕਹਿ ਰਹੇ ਨੇ ਕਿ ਜੋ ਕੁਝ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਹੈ, ਉਹ ਬਿਲਕੁਲ ਸਹੀ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ, ਅਸੀਂ ਤੱਥਾਂ ਤੇ ਗੱਲ ਕਰਦੇ ਹਾਂ, ਸਾਡੇ ਕੋਲ ਸਬੂਤ ਨੇ, ਅਸੀਂ ਸਬੂਤਾਂ ਤੋਂ ਬਿਨਾਂ ਕਾਰਵਾਈ ਨਹੀਂ ਕੀਤੀ Bikram Majithia ਤੇ। ਇਹੀ ਗੱਲ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਹੁਣ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਰੁਖ ਕੀਤਾ ਜਾਵੇਗਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਜ਼ਮਾਨਤ ਲੈਣ ਲਈ। ਜੇ ਇੱਥੋਂ ਜ਼ਮਾਨਤ ਨਹੀਂ ਮਿਲਦੀ ਤਾਂ ਫਿਰ ਸੁਪਰੀਮ ਕੋਰਟ ਦਾ ਜਿਹੜਾ ਹੈ ਰੁਖ ਕੀਤਾ ਜਾਵੇਗਾ। ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਜੇਕਰ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਰੁੱਧ ਵਾਕਿਆ ਹੀ ਸਬੂਤ ਨੇ, ਵਾਕਈ ਉਹਨਾਂ ਦੀ ਹਿਮਾਚਲ ਦੇ ਵਿੱਚ, ਸ਼ਿਮਲੇ ਦੇ ਵਿੱਚ, ਦਿੱਲੀ ਦੇ ਵਿੱਚ, ਗੋਰਖਪੁਰ ਦੇ ਵਿੱਚ ਜਿਹੜੀ ਨਜਾਇਜ਼ ਦਾਦ, ਮੰਨ ਲਓ ਨਸ਼ਾ ਤਸਕਰੀ ਕਰਕੇ ਜਾਂ ਪੁੱਠੇ ਸਿੱਧੇ ਹੱਥ ਮਾਰ ਕੇ ਜਿਹੜੀ ਹੈ ਪੈਸਾ ਕਮਾਇਆ ਗਿਆ ਹੈ, ਕਿਉਂਕਿ ਮਾਮਲਾ ਹੈ 540 ਕਰੋੜ ਰੁਪਏ ਦਾ, ਉਸ ਤੋਂ ਬਾਅਦ ਹੈ 11,000 ਕਰੋੜ ਰੁਪਏ ਦਾ ਮਾਮਲਾ ਹੈ। ਡਰੱਗ ਤਸਕਰ ਜਿਹੜੇ ਇੰਟਰਨੈਸ਼ਨਲ ਹਨ, ਸੱਤਾ ਤੇ ਪਿੰਦੀ, ਜਿਨ੍ਹਾਂ ਦੀ ਉੱਠਣੀ ਬੈਠਣੀ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ। ਜਦੋਂ ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਸੱਤਾ ਅਤੇ ਪਿੰਦੀ ਨੂੰ ਸਰਕਾਰੀ ਸਿਕਿਉਰਿਟੀ ਵੀ ਦਿੱਤੀ ਜਾਂਦੀ ਸੀ, ਹੈਲੀਕਾਪਟਰ ਵੀ ਦਿੱਤੇ ਜਾਂਦੇ ਸੀ, ਗੱਡੀਆਂ ਵੀ ਬਿਕਰਮਜੀਤ ਸਿੰਘ ਮਜੀਠੀਆ ਦੀ ਹੁੰਦੀਆਂ ਸੀ। ਤੇ ਫਿਰ ਦਿਨਾਂ ਦੇ ਵਿੱਚ, ਸਾਲਾਂ ਦੇ ਵਿੱਚ ਇਕਨੋਮੀ ਕਿਵੇਂ ਇੰਨੀ ਬੂਸਟ ਹੋ ਗਈ, ਕਿਵੇਂ ਇੰਨੇ ਅਮੀਰ ਬਣ ਗਏ? ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਸਿਆਸਤ ਵਿੱਚ ਨਹੀਂ ਸੀ ਤਾਂ ਜਦੋਂ ਸਿਆਸਤ ਵਿੱਚ ਨਹੀਂ ਸੀ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਦਿਨਾਂ ਦੇ ਵਿੱਚ 55,000 ਕਰੋੜ ਰੁਪਏ ਦੀ ਇਨਵੈਸਟਮੈਂਟ Bikram Majithia ਵੱਲੋਂ ਵਰਲਡ ਦੇ ਅਲੱਗ-ਅਲੱਗ ਦੇਸ਼ਾਂ ਵਿੱਚ ਕੀਤੀ ਗਈ ਸੀ। ਲੇਕਿਨ ਜੇਕਰ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ, ਤਾਂ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਜਦੋਂ ਇਹ ਸਿਆਸਤ ਵਿੱਚ ਨਹੀਂ ਸੀ ਤਾਂ ਇਹਨਾਂ ਦੇ ਕੋਲੋਂ ਇੱਕ ਕੁਐਲਸ ਹੁੰਦੀ ਸੀ, ਖਟਾਰਾ ਜਿਹੀ ਗੱਡੀ ਹੁੰਦੀ ਸੀ, ਯਾਨੀ ਕਿ ਉਹ ਸਾਰੇ ਮਾਮਲੇ ਵਿੱਚ ਰੱਖੇ ਜਾ ਰਹੇ ਨੇ। ਵਿਜੀਲੈਂਸ ਵੱਲੋਂ ਸੰਮਨ ਜਾਰੀ ਕੀਤੇ ਜਾ ਸਕਦੇ ਨੇ ਗਿਨੀਵ ਕੌਰ ਮਜੀਠੀਆ, ਸੁਖਬੀਰ ਸਿੰਘ ਬਾਦਲ, ਬੀਬਾ ਸਿਮਰਤ ਕੌਰ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਹੋਰ ਸੈਂਕੜੇ ਰਿਸ਼ਤੇਦਾਰਾਂ ਨੂੰ, ਕਿਉਂਕਿ ਵਾਰ-ਵਾਰ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਕਾਰੀ ਵਕੀਲ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਸਬੂਤ ਸਾਡੇ ਕੋਲ ਨੇ, ਸਾਡੇ ਕੋਲ ਤੱਥ ਨੇ, ਸਾਡੇ ਕੋਲ ਫੈਕਟ ਨੇ, ਅਸੀਂ ਉਹਨਾਂ ਦੇ ਆਧਾਰ ਤੇ ਬਿਕਰਮਜੀਤ ਸਿੰਘ ਮਜੀਠੀਆ ਤੇ ਕਾਰਵਾਈ ਕਰਾਂਗੇ। ਯਾਨੀ ਕਿ ਜ਼ਮਾਨਤ ਦੀ ਮੰਗ ਜੇ ਕਰਨਗੇ ਬਿਕਰਮਜੀਤ ਸਿੰਘ ਮਜੀਠੀਆ ਤੇ ਸਬੂਤ ਹੋਣਗੇ ਪੰਜਾਬ ਦੇ ਮੁੱਖ ਮੰਤਰੀ ਕੋਲ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਕੋਲ, ਪੰਜਾਬ ਪੁਲਿਸ ਕੋਲ, ਉਹਨਾਂ ਤੱਥਾਂ ਦੇ ਬੇਸ ਤੇ ਜ਼ਮਾਨਤ ਮਿਲਣੀ ਔਖੀ ਹੋ ਸਕਦੀ ਹੈ ਬਿਕਰਮ ਸਿੰਘ ਮਜੀਠੀਆ ਨੂੰ। ਯਾਨੀ ਕਿ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਵੱਡੇ ਪੱਧਰ ਤੇ ਹੁਣ ਮੁਸ਼ਕਲਾਂ ਵਧਣਗੀਆਂ।